ਚੇਤੇ ਰੱਖੋ, ਜਿਨ੍ਹਾਂ ਦੇ ਗੁਰੂ ਨੇ ਨੌਵੇਂ ਜਾਮੇ ਦੇ ਵਿੱਚ ਮੰਦਰਾਂ ਦੀ ਰਾਖੀ ਵਾਸਤੇ ਸੀਸ ਧੜ ਤੋਂ ਜੁਦਾ ਕਰਵਾਇਆ ਹੋਵੇ, ਉਸ ਗੁਰੂ ਦੇ ਸਿੱਖ ਕਿਸੇ ਮੰਦਰ ਤੇ ਹਮਲਾ ਕਿਵੇਂ ਕਰ ਸਕਦੇ? ਜਿਸ ਸਿੱਖਾਂ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਭਾਰਤ ਦੇ ਵਿੱਚ ਬੰਦੀ ਬਣਾਈ ਬਾਈ ਹਜ਼ਾਰ ਬਹੂ ਬੇਟੀਆਂ ਨੂੰ ਛੁਡਾ ਕੇ ਇੱਜ਼ਤ ਨਾਲ ਪਹੁੰਚਾਇਆ, ਉਹ ਸਿੱਖ ਭਾਰਤ ਦੀ ਧਰਤੀ ਤੇ ਉਦੋਂ ਨਹੀਂ ਉਹਨਾਂ ਨੇ ਮੰਦਰਾਂ ਤੇ ਹਮਲੇ ਕੀਤੇ, ਅੱਜ ਕਿਵੇਂ ਕਰ ਸਕਦੇ? ਜਿਨ੍ਹਾਂ ਦੇ ਗੁਰੂ ਦੇ ਪੁੱਤਰ ਜਿਨ੍ਹਾਂ ਨੇ ਸ਼ਹੀਦ ਕੀਤੇ, ਸਿੱਖਾਂ ਨੇ ਤੇ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਹੱਥ ਨਹੀਂ ਲਾਇਆ, ਮੰਦਰਾਂ ਤੇ ਉੱਤੇ ਸਿੱਖ ਹਮਲਾ ਕਿਵੇਂ ਕਰ ਸਕਦੇ ਆ? ਕਿਉਂਕਿ ਸਿੱਖਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਇੱਕ ਗੱਲ ਕਹਿ ਕੇ ਗਿਆ ਸਿੱਖਾਂ ਨੂੰ ਦਸਮ ਗ੍ਰੰਥ ਸਾਹਿਬ ਦੇ ਅੰਦਰ ਕਿ ਦੇਹਰਾ ਮਸੀਤ ਸੋਈ ਪੂਜਾ ਨਵਾਜ ਹੋਈ, ਮਨ ਸਭੈ ਏਕ ਪੈ ਅਨੇਕ ਕੋ ਭਰਮਾਉ ਹੈ। ਤੁਸੀਂ ਮੰਦਰ ਤੇ ਮਸਜਿਦ ਵਿੱਚ ਫਰਕ ਕਰਦੇ ਹੋਵੋਗੇ, ਪਰ ਸਿੱਖਾਂ ਦੇ ਗੁਰੂ ਨੇ ਸਮਝਾਇਆ ਕਿ ਸਿੱਖੋ, ਹੋ ਸਕਦਾ ਹੈ ਮਸਜਿਦ ਦੀ ਇਮਾਰਤ ਵੱਖਰੇ ਤਰੀਕੇ ਨਾਲ ਬਣੀ ਹੋਵੇ, ਮੰਦਰ ਦੀ ਇਮਾਰਤ ਵੱਖਰੇ ਤਰੀਕੇ ਨਾਲ ਬਣੀ ਹੋਵੇ, ਪਰ ਚੇਤੇ ਰੱਖਿਓ, ਮਸਜਿਦ ਵਿੱਚ ਚਾਹੇ ਨਮਾਜ਼ ਅਦਾ ਹੋ ਰਹੀ ਹੈ, ਮੰਦਰ ਵਿੱਚ ਗੀਤਾ ਦਾ ਪਾਠ ਹੋ ਰਿਹਾ ਹੈ, ਪੂਜਾ ਦਾ ਢੰਗ ਵੱਖਰਾ ਹੋ ਸਕਦਾ ਹੈ, ਇਮਾਰਤ ਵੱਖਰੀ ਹੋ ਸਕਦੀ ਹੈ, ਪਰ ਗੁਰੂ ਗੋਬਿੰਦ ਸਿੰਘ ਕਹਿੰਦੇ ਦੋਵੇਂ ਇਮਾਰਤਾਂ ਵਿੱਚ ਬੈਠਾ ਰੱਬ ਵੱਖਰਾ ਨਹੀਂ ਹੋ ਸਕਦਾ।